ਅੱਗੇ ਕੀ ਚੁੜਨਾ ਹੈ ਕਿਹੜੀ ਡੇਰੀ ਸੀਗੀ ਅਤੇ ਕਿੰnyi ਨੁਕਸਾਨ ਹੋਇਆ ਕਿਵੇਂ ਪਤਾ ਲੱਗਦਾ ਜੀ ਵਿਜੇ ਕੁਮਾਰ ਮੇਰਾ ਨਾਮ ਹੈ ਜੀ ਰਾਹੁਲ ਡੇਰੀ ਦੇ ਨਾਮ ਤੇ ਆਪਣੀ ਸ਼ਾਪ ਹੈ ਅਮੁਲ ਸਰ ਦੇ ਆਪਣੇ ਕੋਲ ਏਜੰਸੀ ਹੈ ਆ ਦਾ ਪੁੱਲਾ ਕੰਮ ਦੋਪਹਿਰ 4 ਵਜੇ ਚੌਕੀਦਾਰ ਦਾ ਫੋਨ ਗਿਆ ਹੈ ਕਿ ਕਹਿੰਦੇ ਵੀ ਤੁਹਾਡੀ ਦੁਕਾਨ ਤੇ ਅੱਗ ਲੱਗ ਗਈ ਹੈ ਅਸੀਂ ਚੱ ਆ ਗਏ ਦੁਕਾਨ ਤੇ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੀ ਆ ਗਿਆ ਨਾਲ ਦੀ ਨਾਲ ਬਿਜਲੀ ਨੂੰ ਫੋਨ ਕੀਤਾ ਵੀ ਲਾਈਟ ਕੱਢ ਦਿਓ ਕਹਿੰਦੇ ਸਾਡੇ ਕੋਲ ਬੰਦੇ ਹਨ ਜੇ ਜਦੋਂ ਆਣਗੇ ਉਦੋਂ ਕੱਟਾਂਗੇ ਉਹ ਫਿਰ ਅਜੀ ਰਾਹ ਤੇੜਕੇ ਬੰਦਾ ਲੱਭ ਕੇ ਪ੍ਰਾਈਵੇਟ ਲੈਂਦਾ ਤੇ ਲੈਡ ਕੱਟੀ ਤਿੰਨ ਘੰਟਿਆਂ ਬਾਅਦ ਹੱਕ ਤੇ ਕੰਮ ਪਾਇਆ ਕਿੰਨਾ ਤੇ ਨੁਕਸਾਨ ਆ ਜਿਹੜਾ 25 ਲੱਖ ਤੋਂ ਉੱਪਰ ਦੀ 5-6 ਤਾਂ ਫ੍ਰੀਜਾਂ ਹੀ ਸੜ ਗਈਆਂ ਜੀ ਏਸੀ ਸੜ ਗਿਆ ਲੈਪਟੌਪ ਪ੍ਰਿੰਟਰ ਜਨਰੇਟਰ ਸਾਰੇ ਫ੍ਰੀਜਾਂ ਕੀ ਹੋ ਗਿਆ 18 ਨੁਕਸਾਨ ਸਭ ਤੇ ਕੁਝ ਸਿਲੰਡਰ ਵਗੈਰਾ ਵੀ ਸੀ ਸਿਲੰਡਰ ਨਹੀਂ ਸੀ ਦੂਜੇ ਬਾਹਰ ਸਿਲੰਡਰ ਲੱਗੇ ਹੋਏ ਸੀਗੇ ਓਹ ਫਟ ਗਿਆ ਕੀ ਕੀ ਲੱਗਦਾ ਕਿ ਬਿਜਲੀ ਦੇ ਸਰਕਟ ਸ਼ਾਰਟ ਸਰਕਟ ਹੀ ਹੋਇਆ ਜਿਹੜੇ ਲਾਈਟ ਆਈ ਆਕਦਮ ਵੱਧ ਆਈ ਹੋਣੀ